ਸਿੱਖ ਪੰਥ ਦੇ ਮਹਾਨ ਵਿਦਵਾਨ ਭਾਈ ਕਾਨ੍ਹ ਸਿੰਘ ਜੀ ਨਾਭਾ, ਜਿਨ੍ਹਾਂ ਦਾ ਮਹਾਨ ਕੋਸ਼ ਜਿਹੜਾ ਜੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੈ, ਅੱਜ ਉਹਨਾਂ ਦਾ 164ਵਾਂ ਜਨਮ ਦਿਹਾੜਾ ਜੀ ਰੋਟੀ ਵਾਲੇ ਪੁਲ ਨਾਭਾ ਵਿਖੇ ਉਹਨਾਂ ਦਾ ਸਟੈਚੂ ਲੱਗਿਆ, ਇੱਥੇ ਅਸੀਂ ਮਨਾਇਆ ਜੀ ਔਰ ਫੁੱਲਾਂ ਦੇ ਹਾਰ ਪਾਏ ਨੇ, ਵਰਖਾ ਕੀਤੀ ਹੈ। ਉਹਨਾਂ ਦੇ ਪੜਪੋਤਾ ਸਾਹਿਬ, ਮੇਜਰ ਸਾਹਿਬ, ਉਹ ਵੀ ਇੱਥੇ ਹਾਜ਼ਰ ਨੇ ਔਰ ਇਹਨਾਂ ਦਾ ਸਨਮਾਨ ਕੀਤਾ ਜੀ। ਬਹੁਤ ਵੱਡੀ ਗੱਲ ਹੈ ਕਿ ਭਾਈ ਕਾਨ੍ਹ ਸਿੰਘ ਨਾਭਾ ਹੋਰਾਂ ਦਾ ਲਿਖਿਆ ਮਹਾਨ ਕੋਸ਼ ਜਿਹੜਾ ਜੀ, ਉਹਦੇ ਵਿੱਚ ਦੁਨੀਆ ਦੇ ਕਿਸੇ ਵੀ ਸ਼ਬਦ ਦਾ ਅਗਰ ਤੁਸੀਂ ਅਰਥ ਸਮਝਣਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਦਰਜ ਹੈ ਜੀ। ਔਰ ਨਾਭੇ ਲਈ ਵੀ ਬਹੁਤ ਮਾਣ ਵਾਲੀ ਗੱਲ ਰਹੀ ਹੈ। ਇਸੇ ਕਰਕੇ ਨਾਭਾ ਰਿਆਸਤ ਜਿਹੜੀ ਹੈ, ਚਾਹੇ ਮਹਾਰਾਜਾ ਹੀਰਾ ਸਿੰਘ ਜੀ ਦੀ ਗੱਲ ਕਰੀਏ, ਭਾਈ ਕਾਨ੍ਹ ਸਿੰਘ ਨਾਭਾ ਜੀ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਮਹਾਰਾਜਾ ਰਿਪੁਦਮਨ ਸਿੰਘ ਜੀ ਹੋਰਾਂ ਨੂੰ ਸਿੱਖਿਅਤ ਕਰਨ ਦੇ ਬਾਰੇ, ਸਿੱਖੀ ਨਾਲ ਜੋੜਨਾ, ਉਹਨਾਂ ਨੂੰ ਇਹ ਜਿਹੜਾ ਭਾਈ ਕਾਨ੍ਹ ਸਿੰਘ ਨਾਭਾ ਦਾ ਵੱਡਾ ਯੋਗਦਾਨ ਰਿਹਾ ਤੇ ਜਿਹਦੇ ਕਰਕੇ ਨਾਭਾ ਸ਼ਹਿਰ, ਨਾਭਾ ਰਿਆਸਤ ਜਿਹੜੀ ਹੈ, ਇਹ ਦੁਨੀਆ ਭਰ ਦੇ ਵਿੱਚ ਜਾਣੀ ਜਾਂਦੀ ਹੈ। ਸੋ ਅੱਜ ਬਹੁਤ ਖੁਸ਼ੀ ਹੈ, ਮੁਬਾਰਕਬਾਦ। ਉਹਨਾਂ ਦੀ ਰੂਹ ਨੂੰ ਹਮੇਸ਼ਾ ਸਕੂਨ ਮਿਲੇ, ਉਹਨਾਂ ਦੇ ਪਰਿਵਾਰ, ਮੇਜਰ ਸਾਹਿਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਔਰ ਨਾਭਾ ਰਿਆਸਤ ਦੇ ਸਾਰੇ ਲੋਕਾਂ ਨੂੰ, ਨਾਭਾ ਸ਼ਹਿਰ ਦੇ, ਪੰਜਾਬ ਦੇ, ਦੁਨੀਆ ਭਰ 'ਚ ਜਿਹੜੇ ਭਾਈ ਕਾਨ੍ਹ ਸਿੰਘ ਨਾਭਾ ਜੀ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਮੰਦਭਾਗੀ ਗੱਲ ਹੈ ਜੀ, ਪਿਛਲੀਆਂ ਸਰਕਾਰਾਂ ਦੇ ਟਾਈਮ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਸੀਗੀ ਔਰ ਉਹਦੇ ਵਿੱਚ ਇਹ ਜਿਹੜਾ ਜੀ ਫੈਸਲਾ ਹੋਇਆ ਸੀਗਾ ਕਿ ਜਿਹੜੇ ਵੀ ਜਿਹਦੇ ਵਿੱਚ ਗੁਰਬਾਣੀ ਦਰਜ ਹੋਵੇ, ਬਿਰਧ ਸਰੂਪ ਹੋ ਜਾਂਦੇ ਆ, ਉਹਨਾਂ ਨੂੰ ਜਿਹੜਾ ਜੀ ਅਗਨੀ ਭੇਂਟ ਕੀਤਾ ਜਾਂਦਾ। ਪਰ ਉਹ ਅਗਨੀ ਭੇਂਟ ਨਾ ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਉਹਨਾਂ ਨੂੰ ਮਿੱਟੀ 'ਚ ਦਬਾਇਆ ਗਿਆ ਜੀ, ਬੇਸ਼ੱਕ ਉਹਨੂੰ ਕੱਢ ਲਏ ਗਏ ਨੇ ਤੇ ਉਹ ਬਹੁਤ ਮਤਲਬ ਨਿੰਦਣਯੋਗ ਗੱਲ ਹੈ, ਜਿੱਦਾਂ ਨਹੀਂ ਸੀ ਹੋਣਾ ਚਾਹੀਦਾ। ਪ੍ਰੋਪਰ ਵਿਧੀ ਅਨੁਸਾਰ ਜੋ ਵੀ ਸਿੱਖ ਧਰਮ ਦੇ ਮੁਤਾਬਕ ਹੈ ਜੀ, ਅਗਨੀ ਭੇਂਟ ਜਿਹੜਾ ਹੋਣਾ ਚਾਹੀਦਾ ਸੀਗਾ। ਔਰ ਬੇਸ਼ੱਕ ਜਿਹੜੇ ਕੁਛ ਲੋਕ ਇਹ 'ਚ ਇਨਵੋਲਵ ਸੀਗੇ, ਉਹਨਾਂ ਖਿਲਾਫ FIR ਵੀ ਦਰਜ ਹੋਈ ਹੈ ਜੀ। ਪਰ ਭਾਈ ਕਾਨ੍ਹ ਸਿੰਘ ਨਾਭਾ ਦੀ ਲਿਖਤ ਜਿਹੜੀ ਹੈ ਮਹਾਨ ਕੋਸ਼, ਉਹਦੇ ਵਿੱਚ ਛੇੜਛਾੜ ਕਰਨਾ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਗੁਨਾਹ ਜੀ। ਸੋ ਉਹਦੀ ਜਿਹੜੀ ਹੈ ਪ੍ਰੋਪਰ ਹੁਣ ਪ੍ਰੋਸੈਸ ਕਾਨੂੰਨ ਮੁਤਾਬਕ ਚੱਲੇਗਾ ਤੇ ਜੋ ਵੀ ਕਾਨੂੰਨ ਮੁਤਾਬਕ ਗੱਲਬਾਤ ਹੋਏਗੀ, ਉਹ ਅੱਗੇ ਵਧੇਗੀ ਜੀ। ਕਹਿੰਦਾ ਕਿ ਬਹੁਤ ਮੰਦਭਾਗੀ ਗੱਲ ਹੈ ਜੀ, ਜੇ ਅਸੀਂ ਸੁਚੇਤ ਲੋਕ ਜਿਹੜੇ ਅਸੀਂ ਯੂਨੀਵਰਸਿਟੀਆਂ ਨੂੰ ਹੈੱਡ ਕਰਦੇ ਹਾਂ ਜਾਂ ਪੜ੍ਹੇ ਲਿਖੇ ਹਾਂ, ਅਗਰ ਅਸੀਂ ਏਡੀ ਵੱਡੀ ਜਿਹੜੀ ਗੁਸਤਾਖੀ ਕਰਾਂਗੇ ਸਿੱਖ ਮਰਿਆਦਾ ਤਹਿਤ, ਜਦੋਂ ਵੀ ਕੋਈ ਵੀ ਸਰੂਪ ਜਿਹਦੇ ਵਿੱਚ ਮਹਾਰਾਜ ਜੀ ਦੀ ਗੁਰਬਾਣੀ ਦਰਜ ਹੋਵੇ, ਉਹ ਅਗਨੀ ਭੇਂਟ ਕੀਤੀ ਜਾਂਦੀ ਹੈ ਜੀ ਤੇ ਉਹ ਮਿੱਟੀ 'ਚ ਨਹੀਂ ਦਬਾਈ ਜਾਂਦੀ, ਨਾ ਉਹ ਪਾਣੀ ਦੇ ਵਿੱਚ ਜਿਹੜੀ ਹੈ ਜੀ ਉਹ ਛੱਡੀ ਜਾਂਦੀ ਹੈ। ਤੇ ਇਹ ਵੱਡਾ ਇੱਕ ਸਵਾਲੀਆ ਨਿਸ਼ਾਨ ਮੇਰੇ ਵੀ ਦਿਲ 'ਚ ਹੈ, ਤੁਹਾਡੇ ਸਾਰਿਆਂ ਦੇ ਦਿਲ ਦੇ ਵਿੱਚ ਹੈ, ਪਰ ਸ਼ਾਇਦ ਇਹੀ ਕਾਰਨ ਹੈ ਕਿ FIR ਹੋ ਗਈ ਔਰ ਇਹਦੀ ਇਨਵੈਸਟੀਗੇਸ਼ਨ ਹੋਏਗੀ। ਕੱਲ੍ਹ ਵੀ ਇੱਕ ਵੱਡੀ ਟੀਮ ਜਿਹੜੀ ਹੈ ਸਿੱਖ ਸਮਾਜ ਨਾਲ ਸੰਬੰਧਿਤ, ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਆਈ ਹੋਈ ਸੀਗੀ ਤੇ ਉਹ ਤਹਿਕੀਕਾਤ ਸਾਰੀ ਕਰ ਰਹੇ ਆ, FIR ਹੋ ਗਈ ਹੈ। ਇਸ ਤੋਂ ਬਾਅਦ ਜਿਹੜੀ ਅਗਲੀ ਕਾਨੂੰਨੀ ਕਾਰਵਾਈ ਹੈ ਉਹਦੇ ਮੁਤਾਬਕ ਹੋਏਗਾ।
ਜੀ, ਹੁਣੇ MLA ਸਾਹਿਬ ਨੇ ਕੁਝ ਦੇਰ ਪਹਿਲਾਂ
ਉਹ ਯਾਰ।
ਜੀ ਐਮਐਲਏ ਸਾਹਿਬ ਇਸ ਚੀਜ਼ ਨੂੰ ਬਿਲਕੁਲ ਸਪਸ਼ਟ ਕੀਤਾ ਹੈ ਕਿ ਜੋ ਕੁਝ ਉੱਥੇ ਹੋਇਆ ਹੈ ਉਹ ਠੀਕ ਨਹੀਂ ਹੋਇਆ, ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ। ਔਰ ਜੋ ਇਨਕੁਆਇਰੀ ਹੋਣੀ ਹੈ, FIR ਦਰਜ ਹੋ ਗਈ ਹੈ, ਜੋ ਇਨਕੁਆਇਰੀ ਹੋਣੀ ਹੈ ਉਹ ਦੱਸੂਗੀ ਵੀ ਇਹ 'ਚ ਕੌਣ ਕਸੂਰਵਾਰ ਹੈ ਔਰ ਇਹ ਕਿਉਂ ਇਹ ਚੀਜ਼ ਹੋਈ ਹੈ, ਉਸ ਢੰਗ ਦੇ ਨਾਲ ਇਹ ਕਿਉਂ ਨਾ ਇਸ ਨੂੰ ਡਿਸਪੋਜ਼ ਆਫ ਕਰਤਾ ਹੈ, ਡਿਸਟਰੋਏ ਕੀਤਾ ਗਿਆ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਜਨਮ ਦਿਨ ਮਨਾ ਰਹੇ ਹੋ ਭਾਈ ਕਾਨ੍ਹ ਸਿੰਘ ਜੀ ਦਾ?
ਹਾਂਜੀ,
ਅੱਜ ਜਨਮ ਦਿਨ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦਾ ਵੀ ਇਹ ਬਹੁਤ ਅੱਛੀ ਗੱਲ ਹੈ, ਧੰਨਵਾਦ ਹੈ ਸਾਰੇ ਸ਼ਹਿਰ ਦਾ ਜਿਹੜੇ ਲੋਕ ਉਰੇ ਆਏ ਹੋਏ ਨੇ ਕਿ 164 ਸਾਲ ਬਾਅਦ ਵੀ ਉਹ ਇਹਨਾਂ ਨੂੰ ਯਾਦ ਕਰਦੇ ਨੇ, ਵਰਨਾ ਯਾਦਦਾਸ਼ਤ ਇੰਨੀ ਨਹੀਂ ਹੁੰਦੀ। ਵਕਤ ਨਾਲ ਹਰ ਬੰਦਾ ਹਰ ਚੀਜ਼ ਨੂੰ ਭੁੱਲ ਜਾਂਦਾ ਹੈ, ਪਰ ਇਹ ਤਾਂ ਇੱਕ ਬਹੁਤ ਵੱਡੀ ਗੱਲ ਹੈ ਵੀ ਨਾਭੇ ਦੇ ਨਿਵਾਸੀਆਂ ਨੇ, MLA ਸਾਹਿਬ ਨੇ ਇਸ ਚੀਜ਼ ਨੂੰ ਧਿਆਨ 'ਚ ਰੱਖਿਆ ਔਰ ਅੱਜ ਇੱਥੇ ਆਪਾਂ ਇਕੱਠੇ ਹੋਏ ਹਾਂ ਅਤੇ ਅਰਦਾਸ ਕੀਤੀ।
ਸਮੂਹ ਨਾਭਾ ਨਿਵਾਸੀਆਂ ਨੂੰ, ਨਾਭੇ ਦੀਆਂ ਸਾਰੀਆਂ ਸਾਹਿਤਕ, ਸੱਭਿਆਚਾਰਕ, ਸਮਾਜਿਕ, ਧਾਰਮਿਕ ਸੰਸਥਾਵਾਂ ਨੂੰ ਭਾਈ ਕਾਨ੍ਹ ਸਿੰਘ ਨਾਭਾ ਜੀ ਦੇ 164ਵੇਂ ਜਨਮ ਦਿਨ 'ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਪਰ ਨਾਲੋਂ ਨਾਲ ਦੁੱਖ ਦੀ ਗੱਲ ਹੈ ਕਿ ਐਨ ਇਸੇ ਮੌਕੇ ਜਦੋਂ ਉਹਨਾਂ ਦਾ ਅਸੀਂ 164ਵਾਂ ਜਨਮ ਦਿਨ ਮਨਾ ਰਹੇ ਹਾਂ, ਉਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਇੱਕ ਅਜਿਹੀ ਘਟਨਾ ਵਾਪਰਦੀ ਹੈ ਜਿਹਦਾ ਸਮੁੱਚੇ ਸਿੱਖ ਸੰਗਤਾਂ ਵੱਲੋਂ, ਸਾਹਿਤਕ ਸੰਸਥਾਵਾਂ ਵੱਲੋਂ, ਸਾਹਿਤਕ ਪ੍ਰੇਮੀਆਂ ਵੱਲੋਂ, ਬੁੱਧੀਜੀਵੀਆਂ ਵੱਲੋਂ, ਸਭ ਵੱਲੋਂ ਬੇਹੱਦ ਨਿਖੇਧੀ ਕੀਤੀ ਜਾ ਰਹੀ ਹੈ। ਇਹ ਮੌਕੇ, ਉਹਨਾਂ ਦੇ ਜਨਮ ਦਿਨ ਦੇ ਮੌਕੇ ਇਸ ਤਰ੍ਹਾਂ ਦੀ ਘਟਨਾ ਬਿਲਕੁਲ ਨਹੀਂ ਵਾਪਰਨੀ ਚਾਹੀਦੀ ਸੀ। ਮੈਂ ਸਗੋਂ ਨਾਭੇ ਦੇ ਕਿਉਂਕਿ MLA ਸਾਹਿਬ ਨੇ ਦੇਵ ਮਾਨ ਜੀ, ਉਹਨਾਂ ਨੂੰ ਵੀ ਮੈਂ, ਕਿਉਂਕਿ ਉਹ ਇੱਥੋਂ ਦੀ ਪ੍ਰਤੀਨਿਧਤਾ ਕਰਦੇ ਨੇ, ਭਾਈ ਕਾਨ੍ਹ ਸਿੰਘ ਨਾਭਾ ਦੇ ਸ਼ਹਿਰ ਦੀ ਪ੍ਰਤੀਨਿਧਤਾ ਕਰਦੇ ਨੇ ਅਤੇ ਇੱਥੋਂ ਦੇ MLA ਨੇ, ਮੈਂ ਉਹਨਾਂ ਨੂੰ ਵੀ ਪੁਰਜੋਰ ਬੇਨਤੀ ਕਰਦਾ ਕਿ ਜੋ ਵੀ ਦੋਸ਼ੀ ਨੇ ਇਸ ਕੰਮ 'ਚ, ਯੂਨੀਵਰਸਿਟੀ ਵਾਲੇ ਜੋ ਜਿਸ ਤਰ੍ਹਾਂ ਦਾ ਦਫਨ ਕੀਤਾ ਗਿਆ ਸਾਡਾ ਮਹਾਨ ਕੋਸ਼, ਅਤੇ ਉਹਦੇ ਵਿੱਚ ਉਹਨਾਂ ਨੂੰ ਸਰਕਾਰ ਦਾ, ਕਿਉਂਕਿ ਇਹਨਾਂ ਦੇ ਵਿੱਚ ਸਰਕਾਰ ਦਾ ਰੁਤਬਾ ਹੈ, ਅਤੇ ਉਹ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਅਤੇ ਮੈਨੂੰ ਸਮਝ ਨਹੀਂ ਆਉਂਦੀ, ਵਾਈਸ ਚਾਂਸਲਰ ਸਾਹਿਬ ਕਹਿ ਰਹੇ ਨੇ, ਕੱਲ੍ਹ ਬਿਆਨ ਆ ਉਹਨਾਂ ਦਾ, ਕਿ ਬੜੀ ਗਲਤੀ ਦੇ ਵਿੱਚ ਇਹ ਕੰਮ ਹੋ ਗਿਆ। ਸਾਨੂੰ ਇਹ ਲੱਗਦਾ ਹੈ ਕਿ ਇਹ ਕੋਈ ਗਲਤੀ ਦੇ ਵਿੱਚ ਨਹੀਂ ਹੋਇਆ, ਇਹ ਸਾਰਾ ਕੁਝ ਹੀ ਪੂਰੀ, ਮੈਂ ਕਹਿੰਦਾ ਵੀ ਜਾਣ ਕੇ ਹੀ ਇਹ ਸਾਰਾ ਕੁਝ ਹੋਇਆ ਹੋ ਰਿਹਾ, ਕਿਉਂਕਿ ਸਾਨੂੰ 36,000 ਦੇ ਲਵੇ ਉਹਦੇ ਵਿੱਚ ਗਲਤੀਆਂ ਨੇ।
ਸਾਹਿਬ, ਗਲਤੀਆਂ ਸੀ।
ਸਭ ਤੋਂ ਪਹਿਲਾਂ ਤਾਂ ਉਹਨਾਂ ਦੋਸ਼ੀਆਂ, ਸਭ ਤੋਂ ਪਹਿਲਾਂ ਉਹਨਾਂ ਦੋਸ਼ੀਆਂ ਨੂੰ ਅਜੇ ਤੱਕ ਕੋਈ ਸਜ਼ਾ ਨਹੀਂ ਮਿਲੀ ਜਿਨ੍ਹਾਂ ਦੀ ਇਸ ਗ੍ਰੰਥ ਦੀ ਪ੍ਰੂਫ ਰੀਡਿੰਗ ਕੀਤੀ ਜਾਂ ਛਾਪਿਆ ਜਾਂ ਜੋ ਵੀ ਹੈਗਾ, ਜਿਹੜੀ ਕਮੇਟੀ ਹੈ, ਉਹਨਾਂ ਦੇ ਹੁਣ ਤੱਕ ਕੀ ਐਕਸ਼ਨ ਲਿਆ, ਉਹਨਾਂ ਦੇ ਐਕਸ਼ਨ ਲੈਣ ਕਿੰਨਾ ਪੈਸਾ ਸਰਕਾਰ ਦਾ ਜਾਂ ਯੂਨੀਵਰਸਿਟੀ ਦਾ ਲੱਗਿਆ, ਕਰੋੜਾਂ 1.5 ਕਰੋੜ ਤੋਂ ਉੱਪਰ ਲੱਗਿਆ, ਤੇ ਫਿਰ ਵੀ ਗਲਤੀਆਂ ਨਹੀਂ ਦੇਖੀਆਂ ਗਈਆਂ, ਫਿਰ ਉੱਤੋਂ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਹੋ ਰਹੀ ਹੈ।
ਚਲੋ ਜਿੰਨੀਆਂ ਵੀ ਸੀ, ਪਰ ਇੰਨੀ ਦੇਰ ਹੋ ਗਈ, ਕਿਉਂ ਨਹੀਂ ਦੁਬਾਰਾ ਛਪਿਆ ਗਿਆ?
ਸੋ ਕਿਉਂਕਿ ਮੇਰਾ ਨੈਤਿਕ ਫਰਜ਼ ਬਣਦਾ, ਮੈਨੂੰ ਤੁਸੀਂ ਭਾਈ ਕਾਨ੍ਹ ਸਿੰਘ ਨਾਭਾ ਨਾਲ ਜੁੜੀਆਂ ਹੋਈਆਂ ਸੰਸਥਾਵਾਂ ਦਾ ਮੁਖੀ ਬਣਾਇਆ, ਭਾਈ ਕਾਨ੍ਹ ਸਿੰਘ ਨਾਭਾ ਰਚਨਾ ਵਿਚਾਰ ਮੰਚ, ਭਾਈ ਕਾਨ੍ਹ ਸਿੰਘ ਨਾਭਾ ਜ਼ਿਲ੍ਹਾ ਲਾਇਬ੍ਰੇਰੀ, ਮੇਰਾ ਨੈਤਿਕ ਫਰਜ਼ ਬਣਦਾ ਕਿ ਇਸ ਬਹੁਤ ਵੱਡੀ ਕੁਰੀਤੀ ਕੁਰਹਿਤ ਦੇ ਖਿਲਾਫ ਮੈਨੂੰ ਬੋਲਣ ਦਾ ਬਣਦਾ। ਮੈਂ ਕੇਂਦਰੀ ਪੰਜਾਬੀ ਲੇਖਕ ਸਭਾ ਵੱਲੋਂ, ਪੰਜਾਬ ਦੇ ਸਾਰੇ ਲੇਖਕਾਂ ਵੱਲੋਂ ਇਸ ਗੱਲ ਦੀ ਬਹੁਤ ਘੋਰ ਨਿੰਦਾ ਕਰਦਾ ਤੇ ਦੋਸ਼ੀਆਂ ਨੂੰ ਇਹ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਤੇ ਸਰਕਾਰ, ਐਮਐਲਏ ਸਾਹਿਬ ਵੀ ਕੋਲ ਖੜ੍ਹੇ ਨੇ, ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਹ ਆਪਦਾ ਜੋ ਵੀ ਪ੍ਰਭਾਵ ਦੇ ਕੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾਵਾਂ ਦਿੱਤੀਆਂ ਜਾਣ।